ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਜਿਨ੍ਹਾਂ ਭੈਣਾਂ ਨੇ ਸੂਟ ਬਾਏ ਕੀਤੇ ਹੋਏ ਸੀ, ਤੇ ਉਮੀਦ ਹੈ ਕਿ ਉਹਨਾਂ ਨੇ ਸਿਲਾਈ ਕਰਵਾ ਕੇ ਪਾ ਲਏ ਹੋਣਗੇ ਨਾ। ਤੇ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅੱਜ ਵਾਲੀ ਕਲੈਕਸ਼ਨ ਫਿਰ ਬਹੁਤ ਹੀ ਪਿਆਰੀ ਰਹੇਗੀ। ਤੇ ਕਾਫੀ ਮੈਸੇਜ ਆ ਰਹੇ ਸੀ, ਫੋਨ ਵੀ ਆ ਰਹੇ ਸੀ, ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਵੀ ਕਹਿ ਰਹੇ ਸੀ, "ਅਮਨ ਪਲੀਜ਼ ਥੋੜੇ ਦਿਨ ਰੁਕ ਕੇ ਵੀਡੀਓ ਅਪਲੋਡ ਕਰੀਂ, ਸੂਟ ਇੰਨੇ ਜ਼ਿਆਦਾ ਸੋਹਣੇ ਹੁੰਦੇ ਨੇ ਕਿ ਸਾਡਾ ਕੋਰੀਅਰ ਕਈ ਵਾਰ ਅੱਧ ਵਿਚਾਲੇ ਹੁੰਦਾ ਤੇ ਸਾਡਾ ਦਿਲ ਕਰਦਾ ਕਿ ਆਹ ਸੂਟ ਵੀ ਹੁਣ ਸਿਲਾਈ ਕਰਵਾ ਲਈਏ।" ਤੇ ਕੀ ਕਰੀਏ ਜੀ, ਵੀਡੀਓ ਪਾਉਣੀ ਵੀ ਮਜਬੂਰੀ ਬਣ ਚੁੱਕੀ ਹੈ ਨਾ। ਜਿਹੜੀਆਂ ਭੈਣਾਂ ਨੂੰ ਸੂਟ ਨਹੀਂ ਮਿਲਦੇ ਹੈਗੇ, ਉਹ ਕਹਿੰਦੇ ਜਲਦੀ ਵੀਡੀਓ ਪਾ ਦਿਓ। ਜਿਨ੍ਹਾਂ ਨੂੰ ਸਾਰੇ ਮਿਲ ਜਾਂਦੇ ਨੇ, ਉਹ ਕਹਿੰਦੇ ਥੋੜੀ ਲੇਟ ਵੀਡੀਓ ਪਾਇਓ ਵੀ ਸਾਡਾ ਦਿਲ ਨਾ ਹੁਣ ਫੇਰ ਕਿਤੇ ਬਣ ਜੇ ਵੀ ਹਾਏ ਹੋਰ ਸੂਟ ਲੈਣੇ ਨੇ। ਤੇ ਕੀ ਕਰੀਏ, ਸੂਟ ਜਿਹੜੇ ਜਿਵੇਂ ਨਵੀਂ ਨਵੀਂ ਕਲੈਕਸ਼ਨ ਆਉਂਦੀ ਰਹਿੰਦੀ, ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਪਿੱਛੇ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਵਿਦਆਊਟ ਦੁਪੱਟਾ, ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ ਜਿਹੜੇ ਟੈਬੀ ਦੇ ਪ੍ਰਿੰਟ ਸੀ। ਅੱਜ ਆਪਾਂ ਕਰਾਂਗੇ ਜੀ ਵਿਦ ਦੁਪੱਟਾ। ਤੇ ਫੈਬਰਿਕ ਰਹੇਗਾ ਜੀ ਟੈਬੀ ਦੇ ਉੱਪਰ, ਬਹੁਤ ਹੀ ਪਿਆਰਾ ਫੈਬਰਿਕ ਹੈ। ਸੂਟ ਬਹੁਤ ਜ਼ਿਆਦਾ, ਬਹੁਤ ਹੀ ਪਿਆਰੇ ਕਲਰ ਨੇ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ ਜੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਆ। ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਬਾਟਮ ਦਾ, ਹਲਕੀ ਜਿਹੀ ਸ਼ਾਈਨ ਹੈ, ਜਿਵੇਂ ਟੈਬੀ ਦੇ ਵਿੱਚ ਤੁਸੀਂ ਦੇਖਿਆ ਸ਼ਾਈਨ ਹੁੰਦੀ ਨਾ, ਇਸੇ ਤਰ੍ਹਾਂ ਹੀ ਬਾਟਮ ਦੇ ਵਿੱਚ ਸ਼ਾਈਨ ਹੈ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ। ਇਹ ਰਹੇਗਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਚੈੱਕ ਕਰੋ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਹੈ। ਮੈਂ ਜਦੋਂ ਵੀ ਤੁਹਾਨੂੰ ਸੂਟ ਦਿਖਾਉਂਦੀ, ਪਰਸਨਲੀ ਮੈਨੂੰ ਸਾਰੇ ਸੂਟ ਹੀ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਇੰਨੀ ਸੋਹਣੀ ਕਲੈਕਸ਼ਨ ਹੈ ਜੀ। ਤੇ ਬਹੁਤ ਸਾਰੇ ਮੈਸੇਜ ਆਉਂਦੇ ਨੇ WhatsApp ਤੇ ਵੀ, ਨਾਲੇ ਸੂਟਾਂ ਲਈ ਤੇ ਨਾਲੇ ਸਾਨੂੰ ਕਲੈਕਸ਼ਨ ਵਾਸਤੇ ਕਿ ਦੀਦੀ ਜਿਹੜੀ ਕਲੈਕਸ਼ਨ ਲੈ ਕੇ ਆਉਂਦੇ ਹੋ ਬਹੁਤ ਜ਼ਿਆਦਾ ਸੋਹਣੀ ਲੈ ਕੇ ਆਉਂਦੇ ਹੋ, ਵੀ ਕੋਈ ਵੀ ਸੂਟ ਇਦਾਂ ਦਾ ਨਹੀਂ ਹੁੰਦਾ ਵੀ ਜਿਹਨੂੰ ਆਪਾਂ ਕਹਿ ਦਈਏ ਵੀ ਨਹੀਂ ਯਾਰ ਆਹ ਸੂਟ ਸੋਹਣਾ ਨਹੀਂ ਹੈਗਾ। ਦੁਪੱਟਾ ਤੇ ਤੁਸੀਂ ਸੂਟ ਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਸਾਡੇ ਦੁਪੱਟੇ ਔਰ ਸੂਟਾਂ ਦੀ ਪ੍ਰਿੰਟਿੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਗੱਲਾਂ ਹੁੰਦੀਆਂ ਨੇ। ਤੁਸੀਂ ਅਗਰ ਵੀਡੀਓ ਧਿਆਨ ਨਾਲ ਦੇਖਦੇ ਹੋ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ। ਤੁਸੀਂ ਦੇਖੋ ਹੁਣ ਇੱਥੇ ਆਪਣੀ ਸ਼ਰਟ ਦਾ ਜਿਹੜਾ ਪ੍ਰਿੰਟ ਹੈਗਾ ਜੀ, ਉਹ ਬਿਲਕੁਲ ਹੀ ਛੋਟਾ ਪ੍ਰਿੰਟ ਹੈ ਔਰ ਦੁਪੱਟੇ ਦਾ ਜਿਹੜਾ ਫਲਾਵਰ ਨੇ ਉਹ ਥੋੜੇ ਵੱਡੇ ਫਲਾਵਰ ਨੇ। ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਲੱਗਦਾ ਜਦੋਂ ਛੋਟੇ ਔਰ ਵੱਡੇ ਫਲਾਵਰ ਦਾ ਕੰਬੀਨੇਸ਼ਨ ਹੁੰਦਾ, ਬਹੁਤ ਹੀ ਪਿਆਰਾ ਲੱਗਦਾ। ਤੇ ਨਾਲ ਜਿਹੜੀ ਮੇਨ ਗੱਲ ਹੈ, ਬਾਟਮ ਹੈਗੀ ਹੈ ਜੀ ਪਲੇਨ, ਕਾਟਨ ਸਿਲਕ ਦੇ ਵਿੱਚ ਬਾਟਮ ਰਹੇਗੀ, ਬਹੁਤ ਹੀ ਪਿਆਰੀ ਬਾਟਮ ਰਹੇਗੀ ਜੀ। ਤੁਸੀਂ ਦੇਖ ਸਕਦੇ ਹੋ ਫੈਬਰਿਕ ਬਹੁਤ ਹੀ ਸੋਹਣਾ ਸ਼ਾਈਨ ਕਰ ਰਿਹਾ ਤੇ ਦੁਪੱਟਾ ਬਹੁਤ ਹੀ ਪਿਆਰਾ। ਪਰਸਨਲੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਾ ਮੇਰੀ ਕਲੈਕਸ਼ਨ ਦਾ ਪਹਿਲਾ ਸੂਟ। ਤੇ ਤੁਹਾਨੂੰ ਜਿਹਨਾਂ ਜਿਹਨਾਂ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ। ਜਿੰਨੇ ਵੀ ਕਲਰ ਦਿਖਾਵਾਂਗੇ, ਡਿਜ਼ਾਈਨ ਦਿਖਾਵਾਂਗੇ, ਅੱਜ ਤੁਹਾਨੂੰ ਗਰਲਿਸ਼ ਹੀ ਦਿਖਾਵਾਂਗੇ। ਅੱਜ ਆਪਾਂ ਸਾਰੀਆਂ ਭੈਣਾਂ ਨੂੰ ਗਰਲਿਸ਼ ਲੁੱਕ ਵਾਲੇ ਸੂਟ ਦਵਾਂਗੇ ਜੀ। ਡਿਜ਼ਾਈਨ ਚੈੱਕ ਕਰੀ ਜਾਓ, ਪ੍ਰਿੰਟ ਚੈੱਕ ਕਰੀ ਜਾਓ, ਬਹੁਤ ਹੀ ਪਿਆਰੇ ਪ੍ਰਿੰਟ ਨੇ। ਤੇ ਜਿਹੜੀ ਮੇਨ ਗੱਲ ਹੈ ਜੀ, ਇਹਨਾਂ ਦੇ ਵਿੱਚ ਬਿਲਕੁਲ ਹੀ ਲਾਈਟ weight ਹੈ ਜੀ।
ਵਿਦਆਊਟ ਲਾਈਨਿੰਗ ਇਹ ਵਾਲੇ ਸੂਟ ਜਿਹੜੇ ਸਟਿਚ ਨਹੀਂ ਹੋਣਗੇ, ਲਾਈਨਿੰਗ ਇਹਨਾਂ ਦੇ ਨੀਚੇ ਲੱਗੇਗੀ ਜੀ। ਤੇ ਲਾਈਨਿੰਗ ਲਗਵਾ ਕੇ ਵੀ ਸੂਟ ਜਿਹੜੇ ਨੇ ਹੈਵੀ ਨਹੀਂ ਹੋਣਗੇ, ਬਹੁਤ ਹੀ ਜ਼ਿਆਦਾ ਲਾਈਟ weight ਰਹਿਣਗੇ। ਹੁਣ ਜਿਹੜਾ ਮੈਂ ਖੁਦ ਸੂਟ ਵੇਅਰ ਕੀਤਾ, ਤੁਸੀਂ ਪਿਛਲੇ ਵਲੌਗਾਂ 'ਚ ਮੇਰੇ ਇਹ ਸੂਟ ਦੇਖਿਆ ਹੋਇਆ ਸੀ ਪਾਇਆ ਹੋਇਆ, ਇਹ ਨੀਚੇ ਲਾਈਨਿੰਗ ਲੱਗੀ, ਬਟ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਆਪਾਂ ਨੇ ਲਾਈਨਿੰਗ ਜਿਹੜੀ ਲਗਵਾਈ ਹੈ। ਦੁਪੱਟਾ ਚੈੱਕ ਕਰ ਲਿਓ, ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਦੁਪੱਟੇ ਬਹੁਤ ਪਿਆਰੇ ਨੇ ਜੀ। ਐਵੇਂ ਦੀ ਪ੍ਰਿੰਟਿੰਗ ਪਹਿਲਾਂ ਫਲੋਰਾ ਦੇ ਸੂਟਾਂ ਦੇ ਉੱਪਰ ਆਈ ਸੀ ਤੇ ਅੱਜ ਇਹ ਆਈ ਹੈ ਟੈਬੀ ਲਾਈਨਿੰਗ ਦੇ ਉੱਪਰ। ਬਹੁਤ ਹੀ ਪਿਆਰੇ ਦੁਪੱਟੇ ਨੇ, ਬਹੁਤ ਹੀ ਖੁੱਲੇ ਡੁੱਲੇ ਨੇ, ਕਿਸੇ ਤਰ੍ਹਾਂ ਦੀ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਇਰੀਟੇਸ਼ਨ ਨਹੀਂ ਹੋਏਗੀ। ਬਹੁਤ ਹੀ ਲਾਈਟ weight fabric ਹੈ ਜੀ। ਇਹਦਾ ਸਟੈਂਪ ਲੱਗੀ ਹੋਈ ਹੈ, ਡਿਜੀਟਲ ਪ੍ਰਿੰਟ ਕਲੀਰੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਇਹ ਵੀ ਕਲਰ ਬਹੁਤ ਹੀ ਪਿਆਰਾ ਹੈ। ਲਓ ਜੀ, ਬਲੈਕ ਕਲਰ, ਪ੍ਰਿੰਟਿੰਗ ਚੈੱਕ ਕਰੀ ਜਾਓ, ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ, ਡਿਜ਼ਾਈਨ ਸਭ ਦੇ ਬਹੁਤ ਹੀ ਜ਼ਿਆਦਾ ਪਿਆਰੇ ਨੇ। ਨੀਚੇ ਤੁਸੀਂ ਬੇਸ ਕਲਰ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਬੇਸ ਕਲਰ ਦੀ ਰਹੇਗੀ ਜੀ ਸਲਵਾਰ ਤੇ ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਲਓ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ, ਡਿਜ਼ਾਈਨਰ ਜਿਹੇ ਪੀਸ ਨੇ ਜੀ। ਕਿਤੇ ਵੀ ਹਜੇ ਵਾਲੀ ਕਲੈਕਸ਼ਨ ਮੈਂ ਨਹੀਂ ਦੇਖੀ ਹੈਗੀ। ਜੋ ਵੀ ਨਵੀਂ ਕਲੈਕਸ਼ਨ ਆਉਂਦੀ, ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਵਾਸਤੇ ਲੈ ਕੇ ਆਈਏ ਜਲਦੀ ਤੋਂ ਜਲਦੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਦੁਪੱਟੇ ਬਹੁਤ ਪਿਆਰੇ ਬਣੇ ਹੋਏ ਨੇ। ਫਲਾਵਰ ਤੁਸੀਂ ਦੇਖ ਸਕਦੇ ਹੋ, ਛੋਟੇ ਔਰ ਬੜੇ ਫਲਾਵਰ ਦਾ ਕੰਬੀਨੇਸ਼ਨ ਕੀਤਾ ਹੋਇਆ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਬਹੁਤ ਹੀ ਪਿਆਰੇ ਸੂਟ ਨੇ ਜੀ। ਅੱਜ ਵਾਲੀ ਕਲੈਕਸ਼ਨ ਦੇ ਵਿੱਚ ਸਾਰੇ ਲਾਈਟ ਔਰ ਡਾਰਕ ਕਲਰ ਰਹਿਣਗੇ ਜੀ। ਅੱਜ ਮੈਨੂੰ ਆਪਣੀ ਕਲੈਕਸ਼ਨ ਦੇ ਵਿੱਚ ਜਿਹੜਾ ਸ਼ਰਟ ਦੇ ਨਾਲੋਂ ਸਲਵਾਰ ਦਾ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਲਾਈਟ weight ਤੇ ਬਹੁਤ ਹੀ ਜ਼ਿਆਦਾ ਸੋਹਣਾ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਪ੍ਰਿੰਟ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਜਿਵੇਂ ਜਿਵੇਂ ਸੂਟ ਖੋਲਦੇ ਜਾ ਰਹੇ ਹਾਂ, ਤਿਵੇਂ ਤਿਵੇਂ ਨਿਊ ਨਵੇਂ ਨਵੇਂ ਕਲਰ, ਨਵੇਂ ਨਵੇਂ ਡਿਜ਼ਾਈਨ ਨਿਕਲੀ ਜਾ ਰਹੇ ਨੇ ਤੇ ਬਹੁਤ ਵਧੀਆ ਲੱਗ ਰਿਹਾ ਸੀ ਤੁਹਾਨੂੰ ਨਾਲ ਕਲੈਕਸ਼ਨ ਸ਼ੇਅਰ ਕਰਕੇ ਕਿ ਇੰਨੀ ਸੋਹਣੀ ਕਲੈਕਸ਼ਨ ਅੱਜ ਸਾਡੇ ਕੋਲ ਆਈ ਹੈ। ਜਦੋਂ ਮਾਰਨਿੰਗ ਕਲੈਕਸ਼ਨ ਆਈ ਸੀ ਤਾਂ ਮੈਨੂੰ ਖੁਦ ਨਹੀਂ ਸੀ ਪਤਾ ਕਿ ਕਿੰਨੇ ਕੁ ਜ਼ਿਆਦਾ ਸੋਹਣੇ ਸੂਟ ਆਏ ਹੋਣਗੇ ਅੱਜ ਵਾਲੀ ਕਲੈਕਸ਼ਨ ਦੇ ਵਿੱਚ, ਤੇ ਵਾਕਈ ਯਾਰ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਫੈਬਰਿਕ ਮੈਂ ਵੀਡੀਓ ਦੇ ਵਿੱਚ ਦੱਸ ਦਿੰਦੀ ਹਾਂ ਜੀ ਹਰ ਵਾਰ, ਪਲੀਜ਼ ਅਲੱਗ ਤੋਂ ਫੈਬਰਿਕ ਨਾ ਪੁੱਛਿਆ ਕਰੋ। ਫੈਬਰਿਕ ਜਿੰਨਾ ਟਾਈਮ ਤੁਸੀਂ ਪੁੱਛਦੇ ਰਹਿੰਦੇ, ਇੰਨਾ ਟਾਈਮ ਤੱਕ ਸੂਟ ਜਿਹੜੇ ਸਾਰੇ ਨੇ ਉਹ ਆਪਣੇ ਸੇਲ ਹੋ ਚੁੱਕੇ ਹੁੰਦੇ ਨੇ। ਲਓ ਜੀ, ਅਗਲਾ ਕਲਰ ਤੇ ਡਿਜ਼ਾਈਨ ਚੈੱਕ ਕਰੋ। ਇਹ ਥੋੜਾ ਜਿਹਾ ਛੋਟਾ ਪ੍ਰਿੰਟ ਹੈ, ਬਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਅੱਜ ਵਾਲੇ ਸੂਟ ਹਰੇਕ ਏਜ ਦੀਆਂ ਭੈਣਾਂ ਜਿਹੜੀਆਂ ਨੇ ਆਪਣੇ ਲਈ ਬਣਵਾ ਸਕਦੀਆਂ ਨੇ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਤੇ ਕਲਰ ਚੈੱਕ ਕਰੀ ਜਾਓ। ਹਲਕਾ ਫੁਲਕਾ ਕਲਰ ਵੀਡੀਓ ਦੇ ਵਿੱਚ ਚੇਂਜ ਹੋ ਜਾਂਦਾ, ਅਦਰਵਾਈਜ਼ ਸੇਮ ਕਲਰ ਹੀ ਆਉਂਦਾ।
ਸੋ ਦੁਪੱਟਾ ਚੈੱਕ ਕਰੋ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਮੂਵੀ ਕਲਰ ਹੈ ਜੀ, ਲਾਈਟ ਜਿਹਾ, ਬੜਾ ਹੀ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਬਾਕੀ ਜਿਹੜੀ ਕਸਰ ਰਹਿ ਗਈ ਤਾਂ ਉਹ ਆਪਾਂ ਸਟਿਚਿੰਗ ਦੇ ਵਿੱਚ ਪੂਰੀ ਕਰਾਂਗੇ। ਸਟਿਚਿੰਗ ਇਹਦੀ ਡਿਫਰੈਂਟ ਤਰੀਕੇ ਨਾਲ ਕਰਾਂਗੇ, ਜਿਹੜਾ ਸੂਟ ਜਿਹੜਾ ਹੋਰ ਜ਼ਿਆਦਾ ਸੋਹਣਾ ਲੱਗਣ ਲੱਗ ਜੇ। ਆਰਾਮ ਨਾਲ ਤੁਸੀਂ ਕਿਤੇ ਵੀ ਵੇਅਰ ਕਰਕੇ ਜਾ ਸਕਦੇ ਹੋ ਜੀ। ਹੁਣ ਜਿਵੇਂ ਅੱਗੇ ਛੁੱਟੀਆਂ ਹੋਣਗੀਆਂ, ਆਪਾਂ ਨੂੰ ਵਕੇਸ਼ਨ ਤੇ ਆਪਾਂ ਨੇ ਜਾਣਾ, ਬਹੁਤ ਜ਼ਿਆਦਾ ਸੋਹਣੇ ਤੁਹਾਡੇ ਸੂਟ ਬਣਨਗੇ। ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਬਹੁਤ ਪਿਆਰੇ ਸੂਟ ਬਣਨਗੇ ਜੀ। ਕਿਉਂਕਿ ਇੱਕ ਤਾਂ ਹੈ ਲਾਈਟ weight ਨੇ, ਕਿਤੇ ਵੀ ਤੁਸੀਂ ਆਰਾਮ ਨਾਲ ਈਜ਼ੀਲੀ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਕੋਈ ਲਾਈਟ ਇਦਾਂ ਹੈਵੀਪਨ ਨਹੀਂ ਹੈਗਾ ਇਹਨਾਂ ਦੇ ਵਿੱਚ। ਕਿਤੇ ਸੋਚੀ ਜਾਓ ਵੀ ਲਾਈਨਿੰਗ ਲੱਗਣੀ ਹੈ ਤਾਂ ਕਾਫੀ ਹੈਵੀ ਹੋ ਜਾਣਗੇ, ਬਿਲਕੁਲ ਵੀ ਨਹੀਂ ਜੀ। ਲਾਈਨਿੰਗ ਵੀ ਅੱਜ ਕੱਲ ਵਧੀਆ ਦੇ ਵਿੱਚ ਆਈ ਹੋਈ ਲਾਈਟ weight ਵਾਲੀ, ਤੁਸੀਂ ਉਹ ਵੀ ਲਗਵਾ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਸਕਾਈ ਬਲੂ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ। ਇਹ ਰਹੇਗਾ ਜੀ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਪਿਆਰਾ। ਸਾਡੇ ਕਿਸੇ ਵੀ ਦੁਪੱਟੇ ਦੇ ਨਾਲ ਤੁਹਾਨੂੰ ਇਦਾਂ ਨਹੀਂ ਹੋਊਗਾ ਕਿ ਦੁਪੱਟਾ ਛੋਟਾ ਹੈ, ਚੌੜਾਈ ਘੱਟ ਹੈ, ਲੈਂਥ ਘੱਟ ਹੈ। ਨਹੀਂ ਜੀ, ਸਾਡੇ ਦੁਪੱਟੇ ਬਿਲਕੁਲ ਫੁੱਲ ਹੋਣਗੇ ਜੀ, ਫੁੱਲ ਲੈਂਥ ਹੋਏਗੀ, ਫੁੱਲ ਚੌੜਾਈ ਹੋਏਗੀ। ਕਿਸੇ ਤਰ੍ਹਾਂ ਦੀ ਤੁਹਾਨੂੰ ਦੁਪੱਟੇ ਦੇ ਵਿੱਚ ਕੋਈ ਕੰਪਲੇਨ ਨਹੀਂ ਹੋਏਗੀ। ਤੁਸੀਂ ਆਰਾਮ ਨਾਲ ਸਿਰ ਦੇ ਉੱਪਰ ਲੈ ਸਕਦੇ ਹੋ, ਬੁੱਕਲ ਮਾਰ ਸਕਦੇ ਹੋ, ਗਲ ਦੇ ਵਿੱਚ ਪਾ ਸਕਦੇ ਹੋ। ਬਹੁਤ ਪਿਆਰੇ ਦੁਪੱਟੇ ਬਣੇ ਹੋਏ ਨੇ ਜੀ ਸਾਡੇ। ਅਗਲਾ ਕਲਰ, ਸਭ ਦੀ ਕਟਿੰਗ ਰਹੇਗੀ। ਸ਼ਰਟ 2.5 ਮੀਟਰ ਤੋਂ 2.75 ਮੀਟਰ ਦੀ ਰਹੇਗੀ, ਬਾਟਮ ਵੀ 2.5 ਤੋਂ 2.75 ਦੀ ਰਹੇਗੀ। ਈਜ਼ੀਲੀ ਤੁਹਾਡੀ ਬਾਟਮ ਬਣੇਗੀ, ਆਰਾਮ ਨਾਲ ਤੁਹਾਡੀ ਸ਼ਰਟ ਬਣੇਗੀ। ਕਿਸੇ ਤਰ੍ਹਾਂ ਤੁਹਾਨੂੰ ਫੈਬਰਿਕ ਦੇ ਵਿੱਚ ਕੋਈ ਕੰਪਲੇਨ ਨਹੀਂ ਹੋਏਗੀ ਕਿ ਸਾਡੀ ਸ਼ਰਟ ਨਹੀਂ ਬਣੀ ਜਾਂ ਸਾਡੀ ਸਲਵਾਰ ਹੈਵੀ ਨਹੀਂ ਬਣੀ ਹੈਗੀ। ਅੱਜ ਦੇ ਟਾਈਮ ਵਿੱਚ ਜੋ ਟ੍ਰੈਂਡ ਚੱਲ ਰਿਹਾ, ਜਿੰਨੀ ਬਾਟਮ ਸਾਨੂੰ ਚਾਹੀਦੀ ਹੈ, ਓਨਾ ਹੀ ਫੈਬਰਿਕ ਆ ਰਿਹਾ ਜੀ। ਇਹਦੀ ਅਲੱਗ ਤੋਂ ਕਟਿੰਗ ਤੁਹਾਨੂੰ ਨਹੀਂ ਮਿਲੇਗੀ। ਜੇ ਤੁਸੀਂ ਕਹੋ ਕਿ ਸਾਨੂੰ 2.5 ਤੋਂ 2.75 ਮੀਟਰ ਚਾਹੀਦੀ, 3 ਮੀਟਰ ਨਹੀਂ ਮਿਲੇਗੀ, 2.5 ਤੋਂ 2.75 ਮੀਟਰ ਹੀ ਫੈਬਰਿਕ ਹੈ ਜੀ। ਇਹ ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਅੱਜ ਵਾਲੀ ਕਲੈਕਸ਼ਨ ਸਾਰਿਆਂ ਨਾਲੋਂ ਹਟ ਕੇ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ ਜੀ। ਜਿਹੜੇ ਜਿਹੜੇ ਕਲਰ ਤੁਸੀਂ ਮੰਗਦੇ ਹੋ, ਸੇਮ ਕਲਰ ਹੀ ਆਪਾਂ ਨੇ ਮੰਗਵਾਏ ਨੇ। ਜੋ ਕਲਰ ਟ੍ਰੈਂਡਿੰਗ ਦੇ ਵਿੱਚ ਨੇ ਜੀ, ਬਣਦੇ ਹੀ ਅੱਜ ਕੱਲ ਉਹ ਨੇ। ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਡਿਜ਼ਾਈਨ ਚੈੱਕ ਕਰੋ, ਜਿਹੜਾ ਜਿਹੜਾ ਡਿਜ਼ਾਈਨ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲਓ ਜੀ। ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦਆਊਟ ਸਟਿਚਿੰਗ ਹੋ ਰਹੇ ਨੇ, ਵਿਦ ਦੁਪੱਟਾ ਹੋ ਰਹੇ ਨੇ। ਬਹੁਤ ਪਿਆਰੀ ਕਲੈਕਸ਼ਨ ਹੈ। ਅਗਰ ਤੁਸੀਂ ਇਹਨਾਂ ਸਲਵਾਰਾਂ ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ, ਵਿਦਆਊਟ ਵਰਕ ਵੀ ਤੁਸੀਂ ਬਾਏ ਕਰ ਸਕਦੇ ਹੋ। ਅਗਰ ਤੁਹਾਡੀ ਸਟਿਚਿੰਗ ਸਾਡੇ ਕੋਲ ਚੱਲ ਰਹੀ ਹੈ, ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਸਟਿਚਿੰਗ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਛੋਟੇ ਔਰ ਬੜੇ ਫਲਾਵਰ ਦੀ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਜਿਹੜੀ ਬਣੀ ਹੋਈ ਹੈ, ਚੈੱਕ ਕਰੋ। ਬਹੁਤ ਹੀ ਪਿਆਰਾ ਕਲਰ ਹੈ ਜੀ।
ਟੈਬੀ ਅੱਜ ਕੱਲ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ, ਇਸ ਲਈ ਆਪਾਂ ਜਿਹੜੇ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਚੱਲ ਰਹੇ ਨੇ, ਫੈਬਰਿਕ ਜਿਹੜਾ ਚੱਲ ਰਿਹਾ ਟ੍ਰੈਂਡਿੰਗ ਦੇ ਵਿੱਚ, ਤੁਹਾਡੇ ਵਾਸਤੇ ਉਹ ਲੈ ਕੇ ਆਏ ਆ। ਤੁਹਾਨੂੰ ਪਹਿਲਾਂ ਦਿਖਾਇਆ ਸੀ ਵਿਦਆਊਟ ਦੁਪੱਟਾ ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਦ ਦੁਪੱਟਾ। ਸਲਵਾਰ ਦਾ ਫੈਬਰਿਕ ਚੈੱਕ ਕਰੋ, ਸ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰੀ ਸ਼ਾਈਨ ਹੈ ਜੀ ਇਹਦੇ ਵਿੱਚ। ਕਲਰ ਜਿੰਨੇ ਵੀ ਆਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਆਏ ਨੇ ਜੀ। ਦੁਪੱਟੇ ਚੈੱਕ ਕਰੋ, ਬਹੁਤ ਪਿਆਰੇ ਤੇ ਖੁੱਲੇ ਡੁੱਲੇ ਦੁਪੱਟੇ ਨੇ। ਹਜੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਦੁਪੱਟਾ ਨਹੀਂ ਦਿਖਾ ਪਾ ਰਹੇ ਕਿ ਇੰਨਾ ਕੁ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ। ਜਿਹੜੀਆਂ ਭੈਣਾਂ ਨੇ ਸੂਟ ਬਾਏ ਕੀਤੇ ਨੇ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਦੁਪੱਟੇ ਜਿਹੜੇ ਨੇ ਬਹੁਤ ਹੀ ਜ਼ਿਆਦਾ ਸੋਹਣੇ ਹੁੰਦੇ ਨੇ, ਖੁੱਲੇ ਡੁੱਲੇ ਹੁੰਦੇ ਨੇ, ਆਰਾਮ ਨਾਲ ਸਿਰ ਦੇ ਉੱਪਰ ਟਿਕਦੇ ਨੇ। ਅਗਲਾ ਕਲਰ, ਵਾਓ, ਸੋ ਬਿਊਟੀਫੁਲ, ਬਹੁਤ ਹੀ ਪਿਆਰਾ ਕਲਰ ਡਿਜ਼ਾਈਨ ਹੈ ਜੀ। ਕਲਰ ਚੈੱਕ ਕਰੀ ਜਾਓ ਜੀ, ਜਿਹੜਾ ਜਿਹੜਾ ਕਲਰ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰੀ ਜਾਓ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਜੀ। ਇਹਨਾਂ ਰਹੇਗੀ ਲਾਈਟ ਪੀਚ ਬਾਟਮ, ਦੁਪੱਟਾ ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਜੀ ਦੁਪੱਟੇ ਦੀ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ। ਦੇਖੋ ਇਹ ਦੁਪੱਟੇ ਦੇ ਵਿੱਚ ਫਲਾਵਰ ਦੇਖੋ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਬਣੀ ਹੋਈ ਹੈ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, light peach colour base colour ਹੈ ਜਿਹੜਾ, ਤਾਂ ਵਿੱਚ ਬਲੈਕ, ਲਾਈਟ ਸਾਰੇ ਕਲਰ ਐਡ ਨੇ ਜੀ। ਬਹੁਤ ਪਿਆਰਾ ਲੱਗ ਰਿਹਾ ਜੀ ਪੀਸ ਬਣਿਆ ਹੋਇਆ। ਬਹੁਤ ਜ਼ਿਆਦਾ ਸੋਹਣੇ ਪੀਸ ਤੁਹਾਡੇ ਇਹ ਵਾਲੇ ਰੈਡੀ ਹੋਣਗੇ ਜੀ। ਲਓ ਜੀ, ਅਗਲਾ ਕਲਰ ਫਿਰ ਰਹੇਗਾ ਸਕਾਈ ਬਲੂ ਦੇ ਉੱਪਰ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਕਾਫੀ ਮੈਸੇਜ ਜਿਹੜੇ ਆਪਾਂ ਪਹਿਲਾਂ ਟੈਬੀ ਦੇ ਸਪਰੇ ਸੂਟ ਅਪਲੋਡ ਕੀਤੇ ਸੀ ਨਾ ਵਿਦਆਊਟ ਦੁਪੱਟਾ, ਵੀ ਦੀਦੀ ਵਾਸ਼ ਕਰੇ ਤਾਂ ਕੋਈ ਪ੍ਰੋਬਲਮ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ ਜੀ। ਪਹਿਲਾਂ ਮੈਂ ਆਪ ਸੂਟ ਸਟਿਚ ਕਰਵਾਏ ਨੇ, ਵਾਸ਼ ਵੀ ਕੀਤੇ ਨੇ, ਈਜ਼ੀ ਦੇ ਵਿੱਚ ਮੈਂ ਵਾਸ਼ ਕੀਤੇ ਨੇ, ਠੀਕ ਹੈ ਜੀ। ਤੁਸੀਂ ਵੀ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਇੰਨੇ ਮਹਿੰਗੇ ਸੂਟ ਬਾਏ ਕਰਦੇ ਹੋ ਤਾਂ ਉਹਨਾਂ ਨੂੰ ਵਾਸ਼ ਕਰਨ ਲਈ ਈਜ਼ੀ ਹੀ ਇਸਤੇਮਾਲ ਕਰਿਆ ਕਰੋ, ਸ਼ੈਂਪੂ 'ਚ ਵਾਸ਼ ਕਰਿਆ ਕਰੋ, ਈਜ਼ੀ 'ਚ ਵਾਸ਼ ਕਰਿਆ ਕਰੋ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜੀ। ਬਾਟਮ ਸਭ ਨਾਲ ਪਲੇਨ ਰਹੇਗੀ, ਬਹੁਤ ਹੀ ਪਿਆਰਾ ਬਾਟਮ ਦਾ ਫੈਬਰਿਕ ਹੈ ਜੀ। ਜਿਹੜਾ ਜਿਹੜਾ ਕਲਰ ਪਸੰਦ ਹੈ, ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਲਾਈਟ ਮਿੰਟ ਗ੍ਰੀਨ ਜਿਹਾ ਜੀ। ਲਓ। ਜਿਵੇਂ ਸਾਰੀਆਂ ਭੈਣਾਂ ਨੇ ਵੀਕਐਂਡ ਤੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਉਹਨਾਂ ਲਈ ਇਹ ਬਹੁਤ ਹੀ ਪਿਆਰੇ ਸੂਟ ਰੈਡੀ ਹੋਣਗੇ ਜੀ।
ਬਾਕੀ ਛੋਟੇ ਮੋਟੇ ਫੰਕਸ਼ਨ ਤੇ ਜਿਵੇਂ ਕਾਫੀ ਮੈਸੇਜ ਹੁੰਦੇ ਨੇ ਕਿ ਅਮਨ, ਅਸੀਂ ਜਿਵੇਂ ਆਪਣੇ ਫਰੈਂਡ ਦੇ ਘਰੇ ਕੋਈ ਛੋਟਾ ਜਿਹਾ ਫੰਕਸ਼ਨ ਹੁੰਦਾ ਜਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਸੁਖਮਨੀ ਸਾਹਿਬ ਦੇ ਅਖੰਡ ਪਾਠ ਸਾਹਿਬ ਤੇ ਜਾਣਾ ਹੁੰਦਾ, ਤੇ ਸਾਨੂੰ ਉਦਾਂ ਦੇ ਸੂਟ ਲਿਆ ਕੇ ਦਿਓ। ਤੇ ਇਹ ਸਾਰੇ ਸੂਟ ਤੁਸੀਂ ਉਹ ਹਰੇਕ ਜਗ੍ਹਾ ਤੇ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਜਦੋਂ ਸਟਿਚਿੰਗ ਹੋ ਗਈ ਤਾਂ ਹੋਰ ਵੀ ਜ਼ਿਆਦਾ ਸੋਹਣੇ ਲੱਗਣ ਲੱਗ ਜਾਣੇ ਨੇ। ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਸਾਰੇ ਬਹੁਤ ਪਿਆਰੇ ਨੇ ਜੀ। ਜਿਹੜਾ ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਚੈੱਕ ਕਰੋ ਡਿਜ਼ਾਈਨ ਔਰ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਇਹ ਰਹੇਗੀ ਜੀ ਪਲੇਨ ਸਲਵਾਰ ਔਰ ਇਹ ਰਹੇਗਾ ਜੀ ਦੁਪੱਟਾ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ। ਲਓ ਜੀ, ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਇਹਨਾਂ ਦੇ ਵਿੱਚ ਸਿਰਫ ਤੁਸੀਂ ਇੰਨਾ ਕਰਨਾ ਕਿ ਵਧੀਆ ਜਿਹੀ ਲੈਸ ਲੈਣੀਆਂ ਨੇ, ਡਿਜ਼ਾਈਨ ਕਰਨਾ ਸੂਟ ਨੂੰ ਤੇ ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਜਿਹੜਾ ਰੈਡੀ ਹੋ ਜਾਣਾ। ਫੈਬਰਿਕ ਬਹੁਤ ਹੀ ਪਿਆਰ ਵਧੀਆ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੈਗੀ ਫੈਬਰਿਕ ਦੇ ਵਿੱਚ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਤੁਸੀਂ ਵਾਸ਼ ਕਰ ਸਕਦੇ ਹੋ, ਈਜੀ ਵਾਸ਼ ਕਰੋ, ਸ਼ੈਂਪੂ ਵਾਸ਼ ਕਰੋ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਕਿਸੇ ਤਰ੍ਹਾਂ ਦੇ ਤੁਹਾਨੂੰ ਕੋਈ ਕੰਪਲੇਨ ਇਹਦੇ ਵਿੱਚ ਨਹੀਂ ਰਹੇਗੀ। ਲੋ ਜੀ, ਇਹ ਸੀ ਸਾਡੀ ਅੱਜ ਵਾਲੀ ਕਲੈਕਸ਼ਨ। ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਇਸ ਤੋਂ ਇਲਾਵਾ ਵੀ ਤੁਹਾਨੂੰ ਕੋਈ ਹੈਂਡ ਵਰਕ ਦਾ ਪੀਸ ਪਸੰਦ ਹੈ, ਥ੍ਰੈਡ ਵਰਕ ਦਾ ਤੁਸੀਂ ਪੀਸ ਕੋਈ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਆਪਾਂ ਤੁਹਾਨੂੰ ਸੇਮ ਪੀਸ ਜਿਹੜਾ ਰੈਡੀ ਕਰਕੇ ਦੇਵਾਂਗੇ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।